ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਇੰਗਲੈਂਡ ਦੀ, ਇੰਗਲੈਂਡ ਦੇ ਓਲਡਬਰੀ ਦੇ ਵਿੱਚ ਥਾਮਸਨ ਸਟਰੀਟ, ਐਲਟਰੇਡ ਗਨ ਹਾਊਸ, 7ਵੀਂ ਮੰਜ਼ਲ, ਉਹ ਫਲੈਟਾਂ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਰਹਿੰਦਾ ਸੀ। 12 ਅਕਤੂਬਰ ਦੀ ਘਟਨਾ। ਉੱਥੇ ਪਹੁੰਚਦਾ ਸੈਮਸਨ ਮਸੀਹ ਘਰ ਦੇ ਵਿੱਚ ਤੇ ਫਿਰ ਥੋੜੀ ਦੇਰ ਬਾਅਦ ਘਰ ਦੇ ਵਿੱਚੋਂ ਨਿਕਲਦੇ ਨੇ ਮਨਵੀਰ ਸਿੰਘ, ਜਿਨ੍ਹਾਂ ਦੀ ਉਮਰ 21 ਸਾਲ ਹੁੰਦੀ ਹੈ, ਤੇ ਸੈਮਸਨ ਮਸੀਹ ਬਾਹਰ ਨਿਕਲਦੇ ਨੇ। ਬਾਹਰ ਨਿਕਲ ਕੇ ਪ੍ਰਾਈਮਰੋਜ਼ ਬੈਂਕ ਰੋਡ ਹੁੰਦਾ, ਉਹਦੇ ਵੱਲ ਅੱਗੇ ਵਧਦੇ ਨੇ, ਗੱਲਾਂ ਕਰਦੇ ਹੌਲੀ-ਹੌਲੀ। ਅੱਗੇ ਜਾ ਕੇ ਇੱਕ ਗੱਡੀ ਖੜੀ ਹੁੰਦੀ ਹੈ। ਜਦੋਂ ਗੱਡੀ ਕੋਲ ਪਹੁੰਚਦੇ ਨੇ, ਜਿਹੜਾ ਮਨਵੀਰ ਸਿੰਘ ਹੁੰਦਾ ਉਹ ਅਚਾਨਕ ਜਿਹੜਾ ਮਸੀਹ ਹੁੰਦਾ ਉਹਦਾ ਗਲਾ ਫੜ ਲੈਂਦਾ। ਹੁਣ ਇਹ ਅਚਾਨਕ ਗੱਲਾਂ ਕਰਦੇ ਅਚਾਨਕ ਇੱਕਦਮ ਜਦੋਂ ਹਮਲਾ ਹੁੰਦਾ, ਮਸੀਹ ਨਾ ਤਾਂ ਕੁਝ ਸਮਝ ਪਾਉਂਦੇ ਨੇ, ਜਿੰਨੀ ਦੇਰ ਨੂੰ ਉਹ ਸਮਝਣ ਦੀ ਕੋਸ਼ਿਸ਼ ਕਰਦੇ ਨੇ, ਉਹ ਗੱਡੀ ਦੇ ਵਿੱਚੋਂ ਚਾਰ ਜਣੇ ਨਿਕਲਦੇ ਨੇ। ਉਹਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਹੁੰਦੇ ਨੇ, ਰੌਡ ਹੁੰਦੀ ਹੈ ਤੇ ਉਹ ਹਮਲਾ ਕਰ ਦਿੰਦੇ ਨੇ ਮਸੀਹ ਤੇ, ਜਿਹਨੂੰ ਫੜਿਆ ਹੁੰਦਾ ਮਨਵੀਰ ਸਿੰਘ ਨੇ, ਜਿਹਦੀ ਉਮਰ 21 ਸਾਲ ਸੀ। ਉਹ ਤੇ ਅਚਾਨਕ ਹਮਲਾ ਹੁੰਦਾ, ਹਮਲਾ ਇੰਨਾ ਜ਼ਬਰਦਸਤ ਹੁੰਦਾ ਵੀ ਉਹਦੇ ਜਿਹੜਾ ਸਰੀਰ ਸੀ ਖੂਨੋਂ ਖੂਨ ਹੋ ਜਾਂਦਾ ਤੇ ਕਈ ਉਹਦੀਆਂ ਹੱਡੀਆਂ ਟੁੱਟ ਜਾਂਦੀਆਂ ਨੇ। ਜਦੋਂ ਬੇਹੋਸ਼ ਹੋ ਕੇ ਧਰਤੀ ਤੇ ਗਿਰਦਾ, ਉਹਦੇ ਚਿਹਰੇ ਤੇ ਫੁੱਟਬਾਲ ਵਾਂਗੂ ਲੱਤਾਂ ਵੀ ਮਾਰੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਉੱਥੋਂ ਸਾਰੇ ਜਣੇ ਫਰਾਰ ਹੋ ਜਾਂਦੇ ਨੇ। ਹੁਣ ਕਿਸੇ ਵੱਲੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ। ਜਿਹੜਾ ਜ਼ਖਮੀ ਹੋਇਆ ਸੀ ਬੰਦਾ, ਉਹਨੂੰ ਹਸਪਤਾਲ ਪਹੁੰਚਾਇਆ ਜਾਂਦਾ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਜਿਹੜੇ ਬੰਦੇ ਦਾ ਇਲਾਜ ਚੱਲਦਾ ਮਸੀਹ ਦਾ, ਉਹਦੇ ਚਿਹਰੇ ਦੀਆਂ ਤੇ ਜਿਹੜੀ ਖੋਪੜੀ ਹੁੰਦੀ ਹੈ ਉਹ ਵੀ ਕਰੈਕ ਹੋ ਚੁੱਕੀ ਸੀ, ਲੱਤਾਂ ਦੀਆਂ ਕਈ ਹੱਡੀਆਂ ਉਹਦੀਆਂ ਟੁੱਟ ਚੁੱਕੀਆਂ ਸੀ, ਪਰ ਉਹਦੀ ਕਿਸਮਤ ਚੰਗੀ ਕਹਿ ਲਓ ਵੀ ਉਹਦੀ ਜਾਨ ਬਚ ਜਾਂਦੀ ਹੈ। ਦੂਜੇ ਪਾਸੇ ਜਦੋਂ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜਾ ਐਲਟਰੇਡ ਗਨ ਹਾਊਸ ਦੇ ਵਿੱਚ ਫਲੈਟ ਨੇ, 7ਵੀਂ ਮੰਜ਼ਿਲ ਦੇ ਜਿਹੜੇ ਫਲੈਟ ਹੈ, ਉੱਥੇ ਜਿਹੜਾ ਲੜਕਾ ਰਹਿਣ ਵਾਲਾ, ਇਹ ਸਾਰਾ ਕੁਝ ਉਹਨੇ ਕੀਤਾ। ਪੁਲਿਸ ਉੱਥੇ ਪਹੁੰਚਦੀ ਹੈ, ਇਨਕੁਆਇਰੀ ਕੀਤੀ ਜਾਂਦੀ ਹੈ। 2 ਦਿਨ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। 2 ਦਿਨ ਬਾਅਦ ਉਸ ਫਲੈਟ ਦੇ ਵਿੱਚ ਰਹਿਣ ਵਾਲੇ 21 ਸਾਲਾ ਮਨਵੀਰ ਸਿੰਘ ਤੇ ਮਨਵੀਰ ਸਿੰਘ ਦੀ ਮਾਤਾ ਤੇ ਜਿਹੜਾ ਸੈਮਸਨ ਮਸੀਹ ਹੁੰਦਾ ਉਹਦੀ ਪ੍ਰੇਮਿਕਾ, ਕਿਉਂਕਿ ਮਨਵੀਰ ਸਿੰਘ ਦੀ ਮਾਂ ਤੇ ਮਸੀਹ ਦੋਨੋਂ ਰਿਲੇਸ਼ਨ ਦੇ ਵਿੱਚ ਹੁੰਦੇ ਨੇ, ਬਲਬੀਰ ਕੌਰ 43 ਸਾਲਾਂ ਦੀ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਿਹੜਾ ਮਸੀਹ ਸੀ ਉਹਦੀ ਉਮਰ ਹੁੰਦੀ ਹੈ 37 ਸਾਲ। ਪੁਲਿਸ ਨੂੰ ਇਹ ਪਤਾ ਲੱਗਦਾ ਹੈ ਵੀ ਕਾਫੀ ਸਮੇਂ ਤੋਂ ਦੋਨੋਂ ਜਿਹੜੇ ਹੁੰਦੇ ਨੇ ਰਿਲੇਸ਼ਨ ਦੇ ਵਿੱਚ ਹੁੰਦੇ ਨੇ, ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਕਹਿ ਲਈਏ ਹੁੰਦੇ ਨੇ, ਕਿਉਂਕਿ ਜਿਹੜੀ ਬਲਬੀਰ ਕੌਰ ਹੈ ਵਿਆਹੀ ਹੋਈ ਸੀ, ਤਿੰਨ ਇਹਦੇ ਬੱਚੇ ਹੁੰਦੇ ਨੇ, ਉਹਦੇ ਬਾਵਜੂਦ ਇਹ ਮਸੀਹ ਦੇ ਨਾਲ ਰਿਲੇਸ਼ਨਾਂ ਦੇ ਵਿੱਚ ਹੁੰਦੀ ਹੈ। ਹੁਣ ਸਭ ਤੋਂ ਵੱਡੀ ਗੱਲ ਵੀ ਇਹ ਹਮਲਾ ਕਿਉਂ ਹੋਇਆ ਤੇ ਕਿਹਨੇ ਕਰਵਾਇਆ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ?
ਹੁਣ ਬਲਵੀਰ ਕੌਰ ਤੋਂ ਵੀ ਪੁੱਛਗਿੱਛ ਹੁੰਦੀ ਹੈ ਤੇ ਮਨਵੀਰ ਸਿੰਘ ਤੋਂ ਵੀ ਪੁੱਛਗਿੱਛ ਹੁੰਦੀ ਹੈ। ਪੁਲਿਸ ਦੀ ਇਨਵੈਸਟੀਗੇਸ਼ਨ ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਇੱਕ ਗੱਲ ਸਾਹਮਣੇ ਆਉਂਦੀ ਹੈ, ਦੂਜੇ ਪਾਸੇ ਮਸੀਹ ਵੀ ਮਾੜੀ ਮੋਟੀ ਜਿਹੜੀ ਹੋਸ਼ ਦੇ ਵਿੱਚ ਆਉਂਦੇ ਨੇ, ਕਿਉਂਕਿ ਕੋਮਾ ਦੇ ਵਿੱਚ ਚਲੇ ਜਾਂਦੇ ਨੇ ਜਦੋਂ ਉਹਨਾਂ ਦੇ ਇੰਨੀਆਂ ਸੱਟਾਂ ਵੱਜਦੀਆਂ ਨੇ, ਫਿਰ ਉਹ ਹੋਸ਼ ਦੇ ਵਿੱਚ ਆਉਂਦੇ ਨੇ। ਉਹਨਾਂ ਦਾ ਵੀ ਇੱਕੋ ਹੀ ਬਿਆਨ ਹੁੰਦਾ ਵੀ ਮੈਂ ਜਦੋਂ ਘਰੋਂ ਨਿਕਲਿਆ ਤਾਂ ਮੈਂ ਮਨਵੀਰ ਦੇ ਨਾਲ ਨਿਕਲਿਆ, ਮਨਵੀਰ ਨੇ ਮੈਨੂੰ ਇੰਨਾ ਜ਼ਿਆਦਾ ਵੀ ਗਲ ਤੋਂ ਫੜਿਆ, ਉਸ ਤੋਂ ਬਾਅਦ ਮੈਨੂੰ ਹਸਪੀਟਲ ਦਾ ਪਤਾ ਹੈ, ਮੈਨੂੰ ਹੋਰ ਨਹੀਂ ਪਤਾ ਵੀ ਮੇਰੇ ਨਾਲ ਕੀ ਹੋਇਆ। ਬਲਬੀਰ ਕੌਰ ਤੋਂ ਜਦੋਂ ਬੜੀ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਸਾਰੇ ਮਾਮਲੇ ਦੀ, ਤਾਂ ਉਹਦਾ ਕਹਿਣਾ ਸੀ ਵੀ ਜਿਹੜਾ ਮਸੀਹ ਹੈ ਇਹਦੇ ਨਾਲ ਕਾਫੀ ਦਿਨਾਂ ਤੋਂ ਰਿਲੇਸ਼ਨ ਦੇ ਵਿੱਚ ਸੀ, ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਸੀ, ਪਰ ਮੈਂ ਇਹਦੇ ਨਾਲ ਨਜਾਇਜ਼ ਸੰਬੰਧ ਰੱਖਣਾ ਨਹੀਂ ਸੀ ਚਾਹੁੰਦੀ, ਰਿਲੇਸ਼ਨ ਨਹੀਂ ਸੀ ਰੱਖਣਾ ਚਾਹੁੰਦੀ, ਕਿਉਂਕਿ ਜਿਹੜਾ ਸੈਮਸਨ ਮਸੀਹ ਸੀ ਉਹਨੂੰ ਸਿਰਫ ਮੇਰੇ ਸਰੀਰ ਦੀ ਭੁੱਖ ਸੀ, ਉਹ ਸਿਰਫ ਮੇਰੇ ਨਾਲ ਆਪਣੀ ਹਵਸ ਮਿਟਾਉਣਾ ਚਾਹੁੰਦਾ ਸੀ, ਮੇਰੇ ਨਾਲ ਅੱਗੇ ਜਿਹੜੀ ਜ਼ਿੰਦਗੀ ਉਹ ਕੰਟੀਨਿਊ ਨਹੀਂ ਸੀ ਕਰਨਾ ਚਾਹੁੰਦਾ, ਮੇਰੇ ਨਾਲ ਵਿਆਹ ਕਰਾਉਣ ਦਾ ਇੱਛੁਕ ਨਹੀਂ ਸੀ। ਪਰ ਮੈਂ ਇਸ ਤਰੀਕੇ ਦੇ ਨਾਲ ਜ਼ਿੰਦਗੀ ਬਤੀਤ ਨਹੀਂ ਸੀ ਕਰ ਸਕਦੀ ਵੀ ਸਿਰਫ ਉਹਦੇ ਲਈ ਇੱਕ ਮਸ਼ੀਨਰੀ ਦੇ ਤੌਰ ਤੇ ਮੈਂ ਬਣ ਕੇ ਰਹਿ ਜਾਂ, ਤੇ ਮੈਂ ਉਹ ਤੋਂ ਪਿੱਛਾ ਛੁਡਾਉਣਾ ਚਾਹੁੰਦੀ ਸੀ। ਪਰ ਸੈਮਸਨ ਇੱਥੇ ਮੇਰੇ ਨਾਲ ਧੱਕੇ ਨਾਲ ਜਿਹੜੇ ਉਹਦੇ ਵੱਲੋਂ ਸੰਬੰਧ ਬਣਾਏ ਜਾਂਦੇ ਸਨ। ਮੈਂ ਤੋਂ ਬਹੁਤ ਦੁਖੀ ਸੀ, ਮੈਂ ਤੋਂ ਪਿੱਛਾ ਛਡਾਉਣਾ ਚਾਹੁੰਦੀ ਸੀ। ਇਸ ਗੱਲ ਦਾ ਪੁਲਿਸ ਨੂੰ ਪਤਾ ਲੱਗਦਾ। ਪੁਲਿਸ ਹੋਰ ਵੀ ਮੁਜਰਮਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਜੇ ਕੇਸ ਕੋਰਟ ਦੇ ਵਿੱਚ ਪਹੁੰਚਦਾ, ਉੱਥੇ ਜਦੋਂ ਸ਼ਨਾਖਤ ਕਰਵਾਈ ਜਾਂਦੀ ਹੈ ਤਾਂ ਮਨਵੀਰ ਸਿੰਘ ਉਹਨਾਂ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੰਦਾ ਵੀ ਮੈਂ ਇਹਨਾਂ ਨੂੰ ਨਹੀਂ ਜਾਣਦਾ ਤੇ ਨਾ ਹੀ ਇਹ ਹਮਲੇ ਦੇ ਵਿੱਚ ਮੇਰੇ ਨਾਲ ਸ਼ਾਮਲ ਸੀ। ਦੂਜੇ ਪਾਸੇ ਮਸੀਹ ਇਸ ਲਾਇਕ ਨਹੀਂ ਹੁੰਦੇ ਵੀ ਉਹ ਕਿਸੇ ਨੂੰ ਪਹਿਚਾਣ ਸਕਣ ਜਾਂ ਉੱਥੇ ਕੋਰਟ ਦੇ ਵਿੱਚ ਪਹੁੰਚ ਸਕਣ। ਉਹਨਾਂ ਦੀਆਂ ਜਿਹੜੀਆਂ ਗਵਾਹੀਆਂ ਨੇ ਉਹ ਉੱਥੇ ਪਰਦੇ ਦੇ ਪਿੱਛੇ ਹੀ ਹੁੰਦੀਆਂ ਨੇ ਸਾਰੀਆਂ। ਹੁਣ ਸਰਕਾਰੀ ਵਕੀਲ ਦਾ ਕਹਿਣਾ ਸੀ ਵੀ ਜਿਹੜੀ ਇਹ ਔਰਤ ਹੈ, ਇੱਕ ਤਾਂ ਬੜੀ ਇਹਦੇ ਅੰਦਰ ਈਰਖਾ ਤੇ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਪਾਗਲ ਕਿਸਮ ਦੀ ਔਰਤ ਹੈ, ਨਸ਼ੇ ਵੀ ਕਰਦੀ ਸੀ, ਸਿਗਰਟਾਂ ਵੀ ਪੀਂਦੀ ਸੀ, ਤੇ ਇਹਨੇ ਆਪ ਇਹ ਜਿਹੜੀ ਪੂਰੀ ਸਾਜ਼ਿਸ਼ ਹੈ ਉਹ ਰਚੀ ਹੈ, ਚਾਹੇ ਉਹ ਕਾਰਨ ਕੋਈ ਵੀ ਰਿਹਾ ਹੋਵੇ, ਇਹਨੇ ਰਚੀ ਹੈ। ਤੇ ਦੂਜੇ ਪਾਸੇ ਇਹਨੇ ਆਪਣੇ 21 ਸਾਲ ਦੇ ਮੁੰਡੇ ਨੂੰ ਵੀ ਇਹਦੇ ਸਾਰੇ ਕਾਸੇ ਦੇ ਵਿੱਚ ਸ਼ਾਮਲ ਕੀਤਾ। ਤੇ ਜਿਹੜੀ ਕਿ ਗੱਲ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਖੁੱਲ੍ਹ ਕੇ ਆਉਂਦੀ ਹੈ। ਹੁਣ ਜਦੋਂ ਬਲਬੀਰ ਕੌਰ ਮਸੀਹ ਤੋਂ ਦੁਖੀ ਹੋ ਜਾਂਦੀ ਹੈ, ਉਹਦਾ ਪਿੱਛਾ ਉਹ ਨਹੀਂ ਛੱਡਦਾ, ਫਿਰ ਉਹ ਇਹ ਗੱਲ ਆਪਣੇ ਮੁੰਡੇ ਕੋਲ ਕਰਦੀ ਹੈ, ਮਨਵੀਰ ਸਿੰਘ ਕੋਲ। ਮਨਵੀਰ ਨੂੰ ਕਹਿੰਦੀ ਹੈ ਵੀ ਉਹ ਮੇਰੇ ਨਾਲ ਧੱਕੇ ਨਾਲ ਸਾਰਾ ਕੁਝ ਕਰਦਾ। ਜਦੋਂ ਇਹ ਗੱਲ ਇੱਕ ਬੇਟੇ ਨੂੰ ਦੱਸੀ ਜਾਂਦੀ ਹੈ, ਉਹ ਵੀ ਜਵਾਨ ਬੇਟਾ ਹੋਵੇ, ਤੇ ਉਹਦਾ ਸੋਚੋ ਵੀ ਉਸ ਸਮੇਂ ਉਹਦੇ ਕੀ ਹਾਲਾਤ ਰਹੇ ਹੋਣਗੇ। ਉਹਨੂੰ ਸਿਰਫ ਇੱਕੋ ਹੀ ਗੱਲ ਸਮਝ ਆਉਂਦੀ ਹੋਣੀ ਹੈ ਵੀ ਉਹਦਾ ਕਿਸੇ ਵੀ ਤਰੀਕੇ ਖਾਤਮਾ ਕੀਤਾ ਜਾਏ।
ਇਸੇ ਕਰਕੇ ਉਹ ਗੁੱਸੇ ਦੇ ਵਿੱਚ ਆਉਂਦਾ ਹੈ। ਹੁਣ ਬਲਵੀਰ ਕੌਰ ਨੂੰ ਪਤਾ ਸੀ ਵੀ ਮਸੀਹ ਉਹਦੇ ਘਰ ਆਉਣ ਵਾਲਾ ਹੈ ਤੇ ਉਹ ਇਹਦੀ ਇਤਲਾਹ ਮਨਵੀਰ ਸਿੰਘ ਨੂੰ ਦਿੰਦੀ ਹੈ। ਮਨਵੀਰ ਸਿੰਘ ਆਪਣੀ ਕਹਿ ਲਈਏ ਵੀ ਦੋਸਤਾਂ ਨੂੰ ਲੈ ਕੇ ਜਾਂ ਆਪਣੀ ਗੈਂਗ ਜਾਂ ਕਿਸੇ ਵੀ ਤਰੀਕੇ ਬੰਦੇ ਇਕੱਠੇ ਕਰਕੇ ਉੱਥੇ ਪਹੁੰਚਦਾ ਤੇ ਪੂਰੀ ਉਹਦੀ ਰੇਕੀ ਕੀਤੀ ਜਾਂਦੀ ਹੈ। ਹੁਣ ਉਹ ਘਰ ਪਹੁੰਚਦਾ, ਘਰੋਂ ਫਿਰ ਮਨਵੀਰ ਸਿੰਘ ਉਹਨੂੰ ਗੱਲਾਂ ਦੇ ਵਿੱਚ ਲਾ ਕੇ ਬਾਹਰ ਲੈ ਕੇ ਆਉਂਦਾ। ਅੱਗੇ ਜਿਹੜੇ ਚਾਰ ਬੰਦੇ ਸੀ ਉਹ ਤਿਆਰ ਬੈਠੇ ਸੀ। ਜਦੋਂ ਉੱਥੇ ਪਹੁੰਚਦਾ ਤੇ ਉੱਥੇ ਹਮਲਾ ਕਰ ਦਿੱਤਾ ਜਾਂਦਾ। ਮਨਵੀਰ ਨੂੰ ਇੰਨਾ ਗੁੱਸਾ ਹੁੰਦਾ ਵੀ ਜੋ ਕੁਛ ਇਹਨੇ ਉਹਦੀ ਮਾਂ ਦੇ ਨਾਲ ਕੀਤਾ ਤੇ ਇਹਨੂੰ ਇਸ ਦੁਨੀਆ ਤੇ ਰਹਿਣ ਦਾ ਕੋਈ ਹੱਕ ਨਹੀਂ। ਬਲਵੀਰ ਕੌਰ ਵੀ ਇਹੀ ਚਾਹੁੰਦੀ ਸੀ ਵੀ ਇਹ ਖਤਮ ਹੋ ਜੇ ਤੇ ਮਨਵੀਰ ਸਿੰਘ ਵੀ ਉਹਨੂੰ ਖਤਮ ਕਰਨ ਦੇ ਇਰਾਦੇ ਨਾਲ ਹੀ ਉੱਤੇ ਹਮਲਾ ਕਰਦਾ। ਉਹਦੀਆਂ ਸਰੀਰ ਦੀਆਂ ਕਈ ਹੱਡੀਆਂ ਟੁੱਟ ਜਾਂਦੀਆਂ ਨੇ, ਪਰ ਕਿਸਮਤ ਚੰਗੀ, ਉਹ ਬਚ ਜਾਂਦਾ। ਇਹ ਆਪਣੇ ਵੱਲੋਂ ਮਰਿਆ ਹੋਇਆ ਸਮਝ ਕੇ ਸਿੱਟ ਕੇ ਗਏ ਸੀ। ਕੋਰਟ ਦੇ ਵਿੱਚ ਵਕੀਲਾਂ ਦੀ ਬਹਿਸ ਹੁੰਦੀ ਹੈ ਤਾਂ ਮਨਵੀਰ ਦੇ ਵਕੀਲ ਦਾ ਕਹਿਣਾ ਸੀ ਵੀ ਇਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਕਿਸੇ ਵੀ ਬੱਚੇ ਨੂੰ ਪਤਾ ਲੱਗੇ ਵੀ ਉਹਦੀ ਮਾਂ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ, ਤਾਂ ਉਹਦੇ ਤੇ ਕੰਟਰੋਲ ਆਪਣੇ ਆਪ ਤੇ ਨਹੀਂ ਰਹਿੰਦਾ। ਇਹ ਉਸੇ ਪਾਗਲਪਨ ਦੇ ਵਿੱਚ ਕਹਿ ਲਈਏ ਜਾਂ ਗੁੱਸੇ ਦੇ ਵਿੱਚ ਕਹਿ ਲਈਏ, ਇਹਨੇ ਸਾਰਾ ਕੁਝ ਕੀਤਾ। ਕਿਉਂਕਿ ਪੁਲਿਸ ਦੇ ਕੋਲ ਕਾਫੀ ਸਬੂਤ ਹੁੰਦੇ ਨੇ ਇਹਨਾਂ ਦੇ ਖਿਲਾਫ, ਇਹਨਾਂ ਨੂੰ ਪਤਾ ਸੀ ਵੀ ਪੁਲਿਸ ਕੋਲ ਸਬੂਤ ਨੇ ਤੇ ਬਚਣਾ ਤਾਂ ਨਹੀਂ। ਪਰ ਗਰਚਾ ਨੂੰ ਇਹ ਸੀ, ਜਿਹੜੇ ਮਨਵੀਰ ਦੇ ਵਕੀਲ ਸੀ ਗੁਰਦੀਪ ਸਿੰਘ ਗਰਚਾ, ਉਹਨਾਂ ਵੀ ਇਹਨੂੰ ਸਜ਼ਾ ਘੱਟ ਤੋਂ ਘੱਟ ਹੋਏ, ਇਹ ਸਾਰਾ ਕੁਝ ਇਹਨੇ ਗੁੱਸੇ ਦੇ ਵਿੱਚ ਕੀਤਾ। ਦੂਜੇ ਪਾਸੇ ਜਿਹੜੇ ਬਲਵੀਰ ਕੌਰ ਦੇ ਵਕੀਲ ਸੀ, ਉਹਨਾਂ ਦਾ ਕਹਿਣਾ ਸੀ ਵੀ ਇਹਨੂੰ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਮਸੀਹ ਵੱਲੋਂ ਕਾਫੀ ਪਰੇਸ਼ਾਨ ਕੀਤਾ ਗਿਆ, ਬਹੁਤ ਤੰਗ ਕੀਤਾ ਗਿਆ, ਇਹਦੇ ਨਾਲ ਧੱਕਾ ਕੀਤਾ ਗਿਆ ਤੇ ਕੋਈ ਵੀ ਔਰਤ ਨਾਲ ਜਦੋਂ ਧੱਕਾ ਕੀਤਾ ਜਾਂਦਾ ਤਾਂ ਉਹਦੇ ਦਿਲੋਂ ਦਿਮਾਗ ਤੇ ਕੀ ਬੀਤਦੀ ਹੈ, ਸਿਰਫ ਉਹੀ ਜਾਣਦੀ ਹੈ। ਇਸ ਕਰਕੇ ਸਾਰਾ ਕੁਝ ਹੋਇਆ। ਪਰ ਬਲਵੀਰ ਕੌਰ ਤੇ ਮਨਵੀਰ ਸਿੰਘ ਇਹ ਨਹੀਂ ਮੰਨਦੇ ਵੀ ਇਹ ਸਾਰਾ ਕੁਝ ਇਹਨਾਂ ਨੇ ਕੀਤਾ। ਹਾਲਾਂਕਿ ਅਦਾਲਤ ਦੇ ਵਿੱਚ ਦੋਨੋਂ ਦੋਸ਼ੀ ਪਾਏ ਜਾਂਦੇ ਨੇ। ਅਦਾਲਤ ਦੇ ਵਿੱਚ ਇਹ ਵੀ ਹੁੰਦਾ ਹੈ ਵੀ ਬਲਵੀਰ ਕੌਰ ਨੇ ਪੂਰੀ ਪਲਾਨਿੰਗ ਕੀਤੀ ਤੇ ਮਨਵੀਰ ਸਿੰਘ ਨੇ ਇਹ ਸਾਰੇ ਕਾਸੇ ਨੂੰ ਅੰਜਾਮ ਦਿੱਤਾ। ਤੇ ਮਸੀਹ ਦਾ ਵੀ ਕਹਿਣਾ ਸੀ ਵੀ ਮੈਂ ਇਹਨੂੰ ਕਦੇ ਵੀ ਤੰਗ ਪਰੇਸ਼ਾਨ ਨਹੀਂ ਕੀਤਾ, ਮੈਂ ਇਹਦੇ ਨਾਲ ਧੱਕਾ ਨਹੀਂ ਕੀਤਾ। ਪਰ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਸੀ, ਉਹਦੇ ਵਿੱਚ ਜਿਹੜਾ ਮਸੀਹ ਸੀ ਉਹ ਕੋਈ ਬਹੁਤਾ ਵਧੀਆ ਬੰਦਾ ਨਹੀਂ ਸੀ ਤੇ ਮਨਵੀਰ ਵੀ ਜਿਹੜਾ ਸੀ, ਇਹ ਪਹਿਲਾਂ ਵੀ ਲੜਾਈ ਝਗੜੇ ਦੇ ਇੱਥੇ ਕੇਸ ਪੈ ਚੁੱਕੇ ਸੀ। ਹੁਣ ਵਕੀਲ ਦਾ ਕਹਿਣਾ ਸੀ ਵੀ ਮਨਵੀਰ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਉਸ ਪਿਆਰ ਕਰਕੇ ਗੁੱਸੇ ਦੇ ਵਿੱਚ ਆ ਕੇ ਇਹਨੇ ਸਾਰਾ ਕੁਝ ਕੀਤਾ। ਫਿਰ ਜੱਜ ਦਾ ਬਲਵੀਰ ਕੌਰ ਨੂੰ ਕਹਿਣਾ ਸੀ ਵੀ ਜੋ ਵੀ ਕੁਝ ਤੂੰ ਕੀਤਾ, ਹਾਲਾਂਕਿ ਤੇਰਾ ਸਾਰਾ ਜਿਹੜਾ ਮੋਟਿਵ ਹੈ ਉਹ ਸਾਬਤ ਨਹੀਂ ਹੁੰਦਾ ਵੀ ਤੂੰ ਇਹ ਸਾਰਾ ਕੁਝ ਕਿਉਂ ਕੀਤਾ ਤੇ ਕੀ ਹੋਇਆ, ਪਰ ਜੋ ਵੀ ਰਿਹਾ ਹੋਵੇ, ਇਹ ਜੋ ਤੂੰ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ ਜਾਂ ਪਲਾਨਿੰਗ ਕੀਤੀ ਹੈ, ਇਹ ਬਹੁਤ ਗਲਤ ਹੈ। ਕਿਸੇ ਦੀ ਜਾਨ ਲੈਣ ਦਾ ਆਪਾਂ ਨੂੰ ਹੱਕ ਨਹੀਂ, ਆਪਾਂ ਕਾਨੂੰਨ ਦੀ ਮਦਦ ਲੈ ਸਕਦੇ ਹਾਂ। ਤੂੰ ਸਿਰਫ ਇਹ ਹੀ ਗੁਨਾਹ ਨਹੀਂ ਕੀਤਾ ਵੀ ਉਹਦੀ ਪਲਾਨਿੰਗ ਕੀਤੀ ਹੈ ਉਹਨੂੰ ਮਾਰਨ ਦੀ, ਉਹਦੇ ਵਿੱਚ ਤੂੰ ਆਪਣਾ ਨੌਜਵਾਨ ਮੁੰਡਾ ਵੀ ਸ਼ਾਮਲ ਕੀਤਾ, ਉਹਨੂੰ ਵੀ ਪਾਪ ਦਾ ਭਾਗੀਦਾਰ ਬਣਾਇਆ, ਉਹਨੂੰ ਵੀ ਇਸ ਖਤਰਨਾਕ ਪਲਾਨ ਦੇ ਵਿੱਚ ਸ਼ਾਮਲ ਕੀਤਾ।
ਦੂਜੇ ਪਾਸੇ ਮਨਵੀਰ ਨੂੰ ਵੀ ਕਿਹਾ ਜਾਂਦਾ ਵੀ ਤੈਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ, ਇਹ ਸਭ ਜਾਣਦੇ ਨੇ ਵੀ ਇਹਦੇ ਜਿਹੜੇ ਸਿੱਟੇ ਸੀ ਉਹ ਖਤਰਨਾਕ ਹੀ ਆਉਣੇ ਸੀ, ਤੇ ਉਸੇ ਗੁੱਸੇ ਦੇ ਵਿੱਚ ਆ ਕੇ ਜੋ ਕੁਝ ਤੂੰ ਕੀਤਾ ਉਹ ਬਹੁਤ ਗਲਤ ਕੀਤਾ। ਤੂੰ ਉਹਨੂੰ ਮਾਰਨ ਦੇ ਇਰਾਦੇ ਨਾਲ ਹੀ ਗਿਆ, ਤੂੰ ਉਹਨੂੰ ਮਾਰਨਾ ਹੀ ਚਾਹੁੰਦਾ ਸੀ, ਆਪਣੇ ਵੱਲੋਂ ਮਾਰ ਕੇ ਆਇਆ ਸੀ, ਪਰ ਖੁਸ਼ਕਿਸਮਤੀ ਨਾਲ ਉਹਦੀ ਜਾਨ ਬਚ ਜਾਂਦੀ ਹੈ। ਦੋਨਾਂ ਨੂੰ ਦੋਸ਼ੀ ਪਾਇਆ ਜਾਂਦਾ ਕੋਰਟ ਦੇ ਵਿੱਚ। ਬਲਵੀਰ ਕੌਰ ਨੂੰ ਇਸੇ ਜੁਰਮ ਦੇ ਵਿੱਚ 11 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਵੀ ਇਹਨੇ ਇਹ ਸਾਰੀ ਪਲਾਨਿੰਗ ਰਚੀ ਹੈ, ਤੇ ਮਨਵੀਰ ਸਿੰਘ ਜਿਹਦੀ ਉਮਰ ਸਿਰਫ 21 ਸਾਲ ਸੀ, ਉਹਨੂੰ 17 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਉਹਨੂੰ ਦੋਸ਼ੀ ਪਾਇਆ ਜਾਂਦਾ ਇਰਾਦਾ ਕਤਲ ਦਾ, ਵੀ ਇਹ ਉਹਨੂੰ ਮਾਰਨ ਵਾਸਤੇ ਹੀ ਗਿਆ ਸੀ। ਹਾਲਾਂਕਿ ਜਿਹੜੇ ਦੂਜੇ ਦੋਸ਼ੀ ਨੇ ਉਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾਂਦੀ ਹੈ, ਪਰ ਮਨਵੀਰ ਸਿੰਘ ਉਹਨਾਂ ਨੂੰ ਪਹਿਚਾਨਣ ਤੋਂ ਹੀ ਇਨਕਾਰ ਕਰ ਦਿੰਦਾ, ਜਿਹੜੇ ਬੰਦੇ ਪੁਲਿਸ ਨੇ ਫੜੇ ਸੀ। ਦੋਨੋਂ ਮਾਂ ਪੁੱਤ ਸਲਾਖਾਂ ਦੇ ਪਿੱਛੇ ਪਹੁੰਚਦੇ ਨੇ। ਇੱਕ ਮਾਂ, ਉਹਨੇ ਕਿਸ ਕਾਰਨ ਕੀ ਕੀਤਾ, ਕੀ ਉਹਦੇ ਦਿਮਾਗ 'ਚ ਸੀ, ਆਪਣਾ ਮੁੰਡਾ ਵੀ ਆਪਣੇ ਨਾਲ ਫਸਾਇਆ। ਦੋਨੋਂ ਕਈ ਸਾਲ ਆਪਣੀ ਜ਼ਿੰਦਗੀ ਦੇ ਜਿਹੜੇ ਮੇਨ ਸਾਲ ਨੇ ਉਹ ਜੇਲ੍ਹ ਦੇ ਵਿੱਚ ਬਤੀਤ ਕਰਨਗੇ। ਐਸੇ ਬੰਦੇ ਦੇ ਨਾਲ ਰਿਲੇਸ਼ਨ ਕਿਉਂ ਬਣਾਏ? ਜੇ ਰਿਲੇਸ਼ਨ ਬਣਾਏ ਸੀ ਤਾਂ ਉਹ ਰਿਲੇਸ਼ਨ ਕਾਨੂੰਨ ਦੀ ਮਦਦ ਦੇ ਨਾਲ ਵੀ ਤੋੜੇ ਜਾ ਸਕਦੇ ਸੀ ਜੇ ਉਹਦੇ ਨਾਲ ਧੱਕਾ ਹੁੰਦਾ ਸੀ। ਪਰ ਇਹਨੇ ਉਹਨੂੰ ਮਾਰਨ ਦੀ ਪਲਾਨਿੰਗ ਕੀਤੀ ਤੇ ਮਾਰਨ ਦੀ ਪਲਾਨਿੰਗ ਦੇ ਵਿੱਚ ਆਪਣੇ ਲੜਕੇ ਨੂੰ ਸ਼ਾਮਲ ਕੀਤਾ ਜਿਹੜਾ ਨੌਜਵਾਨ ਸੀ, 21 ਸਾਲ ਉਮਰ। ਉਹ 17 ਸਾਲ ਜਿਹੜੇ ਉਹਨੇ ਜੇਲ੍ਹ ਦੇ ਵਿੱਚ ਬਤੀਤ ਕਰਨੇ ਨੇ, ਉਹ ਜ਼ਿੰਦਗੀ ਦੇ ਵਿੱਚ ਉਹਨੂੰ ਕਦੇ ਵੀ ਉਹ 17 ਸਾਲ ਨਹੀਂ ਮਿਲਣੇ। ਬਲਬੀਰ ਕੌਰ ਇੱਕ ਪੰਜਾਬੀ ਲੜਕੀ ਹੋ ਕੇ, ਸਰਦਾਰਾਂ ਦੀ ਲੜਕੀ ਹੋ ਕੇ ਸਿਗਰਟਾਂ ਪੀਂਦੀ ਹੈ। ਬਾਹਰ ਜਾਂਦੇ ਨੇ, ਉਧਰੋਂ ਦੇ ਜਿਹੜੇ ਕਲਚਰ ਨੂੰ ਅਪਣਾਇਆ ਜਾਂਦਾ, ਚੰਗੀਆਂ ਚੀਜ਼ਾਂ ਨਹੀਂ ਅਪਣਾਈਆਂ ਜਾਂਦੀਆਂ ਪਰ ਉਹਨਾਂ ਦੀਆਂ ਮਾੜੀਆਂ ਜ਼ਰੂਰ ਅਪਣਾ ਲਈਆਂ ਜਾਂਦੀਆਂ ਨੇ। ਇੱਕ ਪੰਜਾਬੀ ਲੜਕੀ ਨੂੰ ਸਿਗਰਟ ਕਦੇ ਵੀ ਸ਼ੋਭਾ ਨਹੀਂ ਦਿੰਦੀ ਤੇ ਤਿੰਨ ਬੱਚਿਆਂ ਦੀ ਮਾਂ ਹੋ ਕੇ ਸਿਗਰਟਾਂ ਜੇ ਪੀ ਸਕਦੀ ਹੈ ਤਾਂ ਹੋਰ ਵੀ ਕਿੰਨਾ ਕੁਛ ਉਹ ਕਰਦੀ ਹੋਵੇਗੀ। ਬਲਬੀਰ ਕੌਰ ਵੀ ਕਿਤੇ ਨਾ ਕਿਤੇ ਆਪਣੇ ਜੋ ਵੀ ਉਹਨੇ ਜੁਰਮ ਕੀਤਾ ਉਹਨੂੰ ਉਹਨੇ ਛੁਪਾਉਣ ਦੀ ਲੱਗਦਾ ਵੀ ਇਹਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਸਾਰਾ ਕੁਝ ਮੈਂ ਮਜਬੂਰ ਹੋ ਕੇ ਕੀਤਾ। ਹੋ ਸਕਦਾ ਇਹਦੀ ਕੋਈ ਹੋਰ ਵੀ ਪਲਾਨਿੰਗ ਹੋਵੇ ਜਿਹੜੀ ਇਹਨੇ ਨਹੀਂ ਦੱਸੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।